ਅਰਸੋਂ ਵੀ ਸੀਐਮ ਸਭ ਨੂੰ ਮਿਲਿਆ ਸੀ ਖੜਕੜ ਕਲਾਂ ਔਰ ਕੱਲ ਮੈਂ ਉਹਨਾਂ ਨੂੰ 4 ਵਜੇ ਉਹਨਾਂ ਦੀ ਰੈਜੀਸਟਰੀਸ ਤੇ ਮਿਲਿਆ ਮੁੱਦਾ ਨੇਚੁਰਲ ਲੈ ਕੇ ਦਾ ਮਤਲਬ ਵੀ ਜੇ ਉਹ ਸ਼ੀਦਿਆਂ ਅਨੁਸਾਰ ਭਗਤ ਸਿੰਘ ਦੀ ਜਗ੍ਹਾ ਤੇ ਆਏ ਆ ਉਹਨਾਂ ਦੇ ਜੱਦੀ ਪੈਂ ਖੜਕੜ ਕਲਾਂ ਕਿਉਂਕਿ ਮਿਊਜ਼ੀਅਮ ਦਾ ਜਿਹੜਾ ਮਸਲਾ ਸੀ ਇਹ ਨਹੀਂ ਵਿਧਾਨ ਸਭਾ ਚੁੱਕਿਆ ਸੀ ਕਿਉਂਕਿ 2 ਸਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਹੋ ਗਏ 2 ਸਾਲਾਂ ਵਿੱਚ ਲੱਗਾ ਦੋ ਦਿਨ ਵੀ ਨਹੀਂ ਖੁੱਲਿਆ ਹੋਣਾ ਔਰ ਮੈਂ ਸੀਐਮ ਸਾਹਿਬ ਨੂੰ ਕਹਿ ਸੀ ਕਿ ਤੁਸੀਂ ਉੱਥੇ ਸੌਂ ਚੁੱਕੀ ਹੈ ਉਹ ਮਿਊਜ਼ੀਅਮ ਉਹਨੂੰ ਜੋ ਵੀ ਰੈਨੋਵੇਟ ਕਰਨਾ ਜੋ ਵੀ ਕਰਨਾ ਕਰਕੇ ਜਲਦੀ ਇਹਨੂੰ ਲੋਕਾਂ ਦੇ ਲਈ ਖੋਲੋ। ਤੋਂ ਉਹਨਾਂ ਨੇ ਆਕੇ ਪਰਸੇ ਦਾ ਦੁਦ ਕਰਨ ਕੀਤਾ ਇਹਨੂੰ ਖੋਲਿਆ। ਔਰ ਮੈਂ ਇਸ ਗੱਲ ਉਹਨਾਂ ਦਾ ਧੰਨਵਾਦ ਵੀ ਕੀਤਾ। ਔਰ ਨਾਲ ਨਾਲ ਸ਼ਾਇਦ ਜੇ ਤੁਸੀਂ ਮੀਡੀਆ ਬੜੇ ਉੱਥੇ ਦੇਖਦੇ ਹੋ ਮੈਂ ਸੀਐਮ ਸਾਹਿਬ ਨੂੰ ਕਹਿ ਦਿੱਤਾ ਸੀ ਸੀਐਮ ਸਾਹਿਬ ਇੱਥੇ ਕੋਈ ਵੀ ਪੱਕਾ ਸਟਾਫ ਨਹੀਂ ਹੈ। ਨਾ ਚੌਕੀਦਾਰ ਪੱਕੇ ਨਾ ਇਥੇ ਮਾਲੀ ਪੱਕੇ ਨਾ ਕੋਈ ਹੋਰ ਇਹ ਕਹਿੰਦਾ ਮਤਲਬ ਇੱਥੇ ਜਿਹੜਾ ਪੱਕਾ ਸਤਾਪਤਾ ਜਾਵੇ ਤਾਂ ਕਿ ਇਹਦੀ ਮੇਨਟੇਨੈਂਸ ਜਿਹੜੀ ਆ ਉਹ ਬਰਕਰਾਰ ਰਵੇ ਔਰ ਇਹ बार-बार ਬੰਦ ਕਿਨਾਰੇ ਨਾ ਆਵੇ ਔਰ ਸੀਐਮ ਸਾਹਿਬ ਨੇ ਬੜੇ ਵਧੀਆ ਉਹਨਾਂ ਨੇ ਉਸੇ ਵੇਲੇ ਜਿਹੜਾ ਸਿਕਾ ਉਹਨਾਂ ਦਾ ਅਫੀਸਰ ਉਹਨੂੰ ਡਿਊਟੀ ਲਈ ਵੀ ਇੱਥੇ ਜੋ ਵੀ ਸਟਾਫ ਚਾਹੀਦਾ ਉਹ ਪੂਰਾ ਕਰਕੇ ਦਿਓ ਔਰ ਦੂਸਰੀ ਗੱਲ ਜਿਹੜੀ ਸੀ ਕਹਿੰਦਾ ਮਨ ਮੈਂ ਸੀਐਮ ਸਾਹਿਬ ਨੂੰ ਜਿਸ ਦਿਨ ਜੇ ਕਿਸ ਨੇ ਵਿਧਾਨ ਸਭਾ ਦੀ ਦੇਖੀ ਹੋਵੇ ਤਾਂ ਜਦੋਂ ਸੀਐਮ ਸਾਹਿਬ ਸਾਹਿਬ ਖਤਮ ਹੋਇਆ ਉਸ ਤੋਂ ਬਾਅਦ 15 ਮਿੰਟ ਮੈਂ ਸੀਐਮ ਸਾਹਿਬ ਨਾਲ ਗੱਲ ਕਰਦਾ ਰਿਹਾ ਮੈਂ ਉਹਨੂੰ ਇਸ ਗੱਲੇ ਕਨਵਿੰਸ ਕਰਾਂਦਾ ਰਿਹਾ ਕਿ ਇਹ ਮੈਡੀਕਲ ਕਾਲਜ ਖੋਲਣਾ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਜੰंडीगढ़ ਦਾ ਪੀਜੀਆਈ ਉਹ ਨਹਿਰੂ ਸਾਹਿਬ ਦੇ ਨਾਂ ਦੇ ਲੱਗਿਆ ਹੈ ਜੇ ਜਿਹੜਾ ਈਮਜ਼ ਬਠਿੰਡਾ ਆ ਉਹ ਵੀ ਬਾਹਰ ਸਿਮਨਤ ਕੋਲ ਬਦਲ ਦੇ ਨਾਂ ਤੇ ਮੈਂ ਕਿਹਾ ਜੇ ਤੁਹਾਡੇ ਨਾਂ ਤੇ ਕੋਈ ਮੈਡੀਕਲ ਕਾਲਜ ਲੱਗਣਾ ਆ ਉਹ ਚੀਜ਼ ਜਦੋਂ ਸਰਦਾਰ ਫਰਕਨ ਸਿੰਘ ਬੜਾ ਕਿਹੜਾ ਖੜਕੜ ਕਲਾ ਬੋਲ ਉਹ ਲੱਗਣਾ ਮੈਂ ਕਿਹਾ ਬਣਾਓ ਸੀਐਮ ਸਾਹਿਬ ਨੇ ਕਿਹਾ ਵੀ ਥੋ ਪਰ ਉਹਨਾਂ ਨੇ ਇਸ ਗੱਲ ਲਈ ਮੈਨੂੰ ਕਿਹਾ ਕਿ ਬਈ ਵੀ ਮੈਂ ਸੋਚਦਾ ਕੱਲ ਮੈਂ ਫਿਰ ਉਹਨਾਂ ਕੋਲ ਫਿਰ ਗਿਆ ਸੀ ਵੀ ਸਾਡੇ ਕੋਲ 15 ਏਕੜ ਜ਼ਮੀਨ ਉੱਥੇ ਦੇ ਐਨ ਆਰ ਆਈ ਡੋਨੇਟ ਕਰਨ ਨੂੰ ਤਿਆਰ ਆ ਵੀ 10 ਖੜਕੜ ਖੜਕੜ ਕਹਿੰਦਾ ਉਹ ਨਰੇ ਹੈਗੇ ਉਹ ਪਿਛਲੀ ਵਾਰੀ ਮਿਲੇ ਸੀ ਉਹ ਕਹਿੰਦੇ 15 ਏਕੜ ਅਸੀਂ ਦੇਨੇ ਆ ਅਸੀਂ ਫਿਰ ਮੈਂ ਕੱਲ ਸੀਐਮ ਸਾਹਿਬ ਨੂੰ ਇਹ ਕਿਹਾ ਵੀ 10 ਏਕੜ ਤੁਸੀਂ ਲੈ ਲੋ ਅਕਵਾਇਰ ਕਰ ਲੋ ਤੇ 25 ਏਕੜਾਂ ਵਿੱਚ ਤੁਸੀਂ ਉੱਥੇ ਮੈਡੀਕਲ ਕਾਲਜ ਬਣਾਓ ਔਰ ਉਹਨੇ ਬੜਾ ਪੋਜ਼ਿਟਿਵਲੀ ਇਹ ਗੱਲ ਮੇਰੀ ਸੁਣੀ ਆ ਔਰ ਇਹ ਤਾਂ ਹੈ ਨਹੀਂ ਕਿ ਪੰਜ ਮਿੰਟ ਬੈਠਿਆ 10 ਮਿੰਟ ਬੈਠਿਆ ਸਵਾ ਘੰਟਾ ਬੈਠਿਆ ਉੱਥੇ ਔਰ ਉਹਨਾਂ ਨੇ ਹੋਰ ਬੜੀਆਂ ਗੱਲਾਂ ਹਲਥ ਤੇ ਗੱਲਾਂ ਕੀਤੀਆਂ ਹੋਰ ਕਈ ਮਸਲੇ ਉਹਨਾਂ ਨੇ ਐਜ ਜੋ ਐਮਪੀ ਉਹਨਾਂ ਦਾ ਐਕਸਪੀਰੀਅੰਸ ਸੀ ਉਹਦੇ ਤੇ ਬੜਾ ਕੁਸ਼ਲ ਮੈਨੂੰ ਦੱਸਿਆ ਵੀ ਯਾਰ ਤੂੰ ਆਪਣੇ ਏਰੀਆ 'ਚ ਆਹ ਕੰਮ ਕਰ ਲੈ ਵੀ ਮੈਂ ਮੈਂ ਤੇਰੀ ਮਦਦ ਕਰੂੰਗਾ ਸੀ ਬੇ ਬੇ ਮੈਂ ਤੇ ਸੀਐਮ ਮੇਰੀ ਸੀਐਮ ਨੇ ਨਾ ਤੇ ਉਹਨਾਂ ਨੇ ਫਿਰ ਅਸੂਰਨ ਦਿੱਤਾ ਮੈਂ ਉਹ ਕਹਿੰਦੇ ਮੈਂ ਇੱਕ ਮੈਂ 91 ਦਾ ਸੀਐਮ ਨਹੀਂ 116 ਦਾ ਸੀਐਮ ਆ ਉਹ ਕਹਿੰਦੇ ਵੀ ਤੂੰ ਜਦ ਤੇਰਾ ਦਿਲ ਕਰੇ ਵੀ ਤੂੰ ਆ ਜਾ ਕਰ ਮੈਂ ਤੇਰੇ ਕੰਮ ਪ੍ਰਾਇੋਰਟੀ ਤੇ ਹੀ ਜਿਹੜੇ ਕਰਨ ਵਾਲੇ ਕਰੂੰਗਾ ਤਾਂ ਮੈਂ ਸਮਝਦਾ ਕਿ ਇੱਕ ਸੀਐਮ ਨੂੰ ਇੱਕ ਐਮਐਲਏ ਦਾ ਮਿਲਣਾ ਇਹ ਐਡਾ ਬਵਾਲ ਖੜਾ ਕਰ ਦੇਣਾ ਕਿ ਬਈ ਇਹ ਆਮ ਆਦਮੀ ਪਾਰਟੀ ਦਾ ਚੱਲ ਜਾਊਗਾ ਇਹ ਕਹਿੰਦਾ ਮਤਲਬ ਕਿ ਤੁਸੀਂ ਸੋਚਦੇ ਹੋ ਕਿ ਮੈਂ ਮੰਤਰੀ ਬਣਨੇ ਲਈ ਜਾਂ ਐਮਪੀ ਬਣ ਲਈ ਕਹਿੰਦਾ ਮਤਲਬ ਮੈਂ ਦੂਰ ਦੂਰ ਜਾਊਗਾ ਫਿਰ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨਾ ਉਹ ਉਹਨਾਂ ਨਾਲ ਕਿੰਨਾ ਕਿਤੇ ਗਦਾਰੀ ਕਰੂੰਗਾ ਤਾਂ ਮੈਂ ਸਮਝਦਾ ਕਿ ਮੈਂ ਜਿਹਨਾਂ ਲੋਕਾਂ ਨੇ ਦੋ ਵਾਰੀ ਜਦੋਂ ਅਕਾਲੀਅਲ ਦੇ ਗੀਸਟ ਬੇਵਸੀ ਉਸ ਦੌਰਾਨ ਵੀ ਮੈਨੂੰ ਲੋਕਾਂ ਨੇ ਜਤਾਇਆ ਸੋ ਮੇਰੀ ਇਹ ਡਿਊਟੀ ਬਣਦੀ ਆ ਕਿ ਮੈਂ ਅਕਾਲੀ ਦਲ ਦਾ ਸਪਾਈ ਬਣ ਕੇ ਰਹਾ ਔਰ ਮੇਰੇ ਤੇ ਇਸ ਗੱਲ ਦਾ ਸਦਾ ਪ੍ਰੈਸ਼ਰ ਵੀ ਰਹਿੰਦਾ ਕਿਉਂਕਿ ਇਹ ਪ੍ਰੈਸ਼ਰ ਰਹਿਣਾ ਕਿਉਂਕਿ ਜਿਹਨਾਂ ਲੋਕਾਂ ਨੇ ਸਾਨੂੰ ਜਤਾਇਆ ਉਹਨਾਂ ਦਾ ਪ੍ਰੈਸ਼ਰ ਮੰਨਣਾ ਵੀ ਮੇਰੀ ਡਿਊਟੀ ਹੈ ਸੋ ਮੈਨੂੰ ਔਰ ਉਹਨਾਂ ਦੇ ਅਕਾਲੀਅਤ ਰਹਿਣਾ ਔਰ ਸਦਾ ਭਗਵਾਨ ਸਿੰਘ ਮਾਨ ਸਾਹਿਬ ਨੇ ਜਿਸ ਤਰ੍ਹਾਂ ਕੱਲ ਮੇਰੇ ਨਾਲ ਬਿਹੇਵ ਕੀਤਾ ਜਿਸ ਤਰ੍ਹਾਂ ਦਾ ਉਹਨਾਂ ਦਾ ਬਿਹੇਵੀਅਰ ਸੀ ਮੈਂ ਸਮਝਦਾ ਕਿ ਆਪੋਜੀਸ਼ਨ ਦੇ ਐਮਐਲਏਜ਼ ਨੂੰ ਸੀਐਮ ਨੂੰ ਮਿਲਣਾ ਚਾਹੀਦਾ ਇਹ ਮੈਂ ਜ਼ਰੂਰ ਕਨਵੇ ਕਰਨਾ ਚਾਹਾਂਗਾ ਉਹ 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 ਵੋਟਾਂ ਦਾ ਦਵਾਇਆ ਉਹ ਹੋਰ ਪਰ ਉਹਨਾਂ ਦੇ ਚਿਹਰੇ ਤੋਂ ਇੱਕ ਪਰਸਨ ਵੀ ਨਹੀਂ ਲੱਗਦਾ ਸੀ ਕਿ ਉਹ ਕੋਈ ਮੇਰੇ ਤੇ ਕੋਈ ਡੂਰੇ ਪਾ ਰਹੇ ਆ ਜਾਂ ਮੈਨੂੰ ਕੋਈ ਜੁਆਇਨ ਕਰਨ ਲਈ ਕਹਿ ਰਹੇ ਇਦਾਂ ਦੀ ਉਹਨਾਂ ਦੇ ਫੇਸ ਤੇ ਕੋਈ ਤਾਂ ਰੀਡਿੰਗ ਨਹੀਂ ਸੀ ਉਹ ਮੈਂ ਸਮਝਦਾ ਕਿ ਕੱਲ ਦੀ ਮੁਲਾਕਾਤ ਮੈਨੂੰ ਤੁਸ਼ਾਹਦ